ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਦੁਪਹਿਰ ਪਿੱਛੋਂ ਸਿਵਲ ਤੇ ਜੱਚਾ ਬੱਚਾ ਹਸਪਤਾਲਾਂ ਦੇ ਬਾਥਰੂਮਾਂ ਤੇ ਲੱਗ ਲੱਗ ਜਾਂਦੇ ਨੇ ਜਿੰਦਰੇ। ਦੋਵਾਂ ਹਸਪਤਾਲਾਂ ਵਿੱਚ ਸਿਰਫ਼ ਚਾਰ ਬਾਥਰੂਮ ਖੁੱਲ੍ਹੇ ਰਹਿੰਦੇ ਹਨ, ਪੰਜ ਬੰਦ ਰਹਿੰਦੇ ਹਨ ਹਨ ਜਾਗਰਣ ਸੰਵਾਦਦਾਤਾ ਲੁਧਿਆਣਾ ਸਿਵਲ ਹਸਪਤਾਲ ਤੇ ਮਦਰ ਐਂਡ ਚਾਈਲਡ ਹਸਪਤਾਲ ਵਿੱਚ ਇਲਾਜ ਲਈ ਭਰਤੀ ਹੋਣ ਵਾਲੇ ਮਰੀਜ਼ਾਂ ਨੂੰ ਬਾਥਰੂਮ ਜਾਣ ਲਈ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦਾ ਕਾਰਨ ਇਹ ਹੈ ਕਿ ਹਸਪਤਾਲ ਦੇ ਜ਼ਿਆਦਾਤਰ ਪਖਾਨਿਆਂ ਨੂੰ ਦੁਪਹਿਰ ਦੋ ਵਜੇ ਤੋਂ ਬਾਅਦ ਤਾਲੇ ਲਾ ਦਿੱਤੇ ਜਾਂਦੇ ਹਨ। ਚਾਹੇ ਇਹ ਓ ਪੀ ਡੀ ਬਲਾਕ ਵਿੱਚ ਬਣੇ ਪਖਾਨੇ ਹੋਣ ਜਾਂ ਮਦਰ ਐਂਡ ਚਾਈਲਡ ਹਸਪਤਾਲ ਦੀ ਓ ਪੀ ਡੀ ਬਲਾਕ ਦੇ ਲੇਬਰ ਰੂਮ ਵਿੱਚ ਬਣੇ ਦੋ ਪਖਾਨੇ। ਹਸਪਤਾਲਾਂ ਵਿੱਚ ਹਰ ਸਮੇਂ ਡੇਢ ਸੌ ਤੋਂ ਇੱਕ ਸੌ ਸੱਤਰ ਵਿਚਕਾਰ ਮਰੀਜ਼ ਇਲਾਜ ਲਈ ਭਰਤੀ ਰਹਿੰਦੇ ਹਨ। ਦੈਨਿਕ ਜਾਗਰਣ ਨੇ ਸ਼ੁੱਕਰਵਾਰ ਨੂੰ ਜਦੋਂ ਦੋਵਾਂ ਹਸਪਤਾਲਾਂ ਦਾ ਮੌਕਾ ਏ ਮੁਆਇਨਾ ਕੀਤਾ ਤਾਂ ਸ਼ਾਮ ਛੇ ਵਜੇ ਤੱਕ ਓ ਪੀ ਡੀ ਬਲਾਕ ਦੇ ਦੋਵੇਂ ਪਖਾਨੇ ਬੰਦ ਸਨ। ਇਸੇ ਤਰ੍ਹਾਂ ਟਰੌਮਾ ਵਾਰਡ ਦੇ ਅੰਦਰ ਇੱਕ ਪਖਾਨਾ ਵੀ ਬੰਦ ਹੈ। ਇੱਥੋਂ ਦੇ ਦੋ ਪਖਾਨੇ ਹਨ, ਜਿਨ੍ਹਾਂ ਜਿਨ੍ਹਾਂ 'ਚੋਂ ਦੂਜਾ ਬਾਥਰੂਮ ਔਰਤਾਂ ਲਈ ਬਣਾਇਆ ਹੈ, ਪਰ ਔਰਤਾਂ ਦੇ ਬਾਥਰੂਮ ਲਈ ਪੁਰਸ਼ ਜਾ ਰਹੇ ਸਨ। ਬੰਦ ਬਾਥਰੂਮਾਂ ਵਿੱਚ ਪਿਛਲੇ ਦੋ ਸਾਲ ਤੋਂ ਮੁਰੰਮਤ ਦਾ ਕੰਮ ਚੱਲ ਰਿਹਾ ਹੈ। ਟਰੌਮਾ ਵਾਰਡ ਦੇ ਵਿੱਚ ਸਮੇਂ ਤੇ ਤੀਹ ਤੋਂ ਚਾਲੀ ਤੋਂ ਵੱਧ ਮਰੀਜ਼ ਭਰਤੀ ਰਹਿੰਦੇ ਹਨ। ਉਸੇ ਤਰ੍ਹਾਂ ਮਦਰ ਐਂਡ ਚਾਈਲਡ ਹਸਪਤਾਲ ਦੀ ਓ ਪੀ ਡੀ ਨਾਲ ਔਰਤਾਂ ਅਤੇ ਪੁਰਸ਼ਾਂ ਲਈ ਬਣਾਏ ਗਏ ਦੋ ਪਖਾਨੇ ਵੀ ਬੰਦ ਹਨ। ਗਰਾਊਂਡ ਫਲੋਰ ਤੇ ਲੇਬਰ ਰੂਮ ਦੇ ਨਾਲ ਬਣੇ ਪਖਾਨਿਆਂ ਤੇ ਵੀ ਤਾਲਾ ਲੱਗਾ ਹੋਇਆ ਸੀ, ਜਦੋਂ ਜੋ ਪਿਛਲੇ ਦੋ ਸਾਲਾਂ ਤੋਂ ਮੁਰੰਮਤ ਲਈ ਬੰਦ ਹਨ। ਪਿਛਲੀ ਮੰਜ਼ਿਲ ਪਹਿਲੀ ਮੰਜ਼ਿਲ ਦੀ ਮੰਜ਼ਿਲ ਤੇ ਓਟੀ ਨਾਲ ਬਣਿਆ ਪਖਾਨਾ ਵੀ ਖੁੱਲ੍ਹਾ ਸੀ। ਦੋਵਾਂ ਹਸਪਤਾਲਾਂ ਵਿੱਚ ਭਰਤੀ ਮਰੀਜ਼ਾਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜੋ ਸ਼ੌਚਾਲੇ ਖੁੱਲ੍ਹੇ ਹਨ, ਉੱਥੇ ਸਫ਼ਾਈ ਨਹੀਂ ਹੁੰਦੀ, ਜਿਸ ਦਾ ਕਾਰਨ ਭਾਰੀ ਬਦਬੂ ਉੱਥੇ ਰਹਿੰਦੀ ਹੈ। ਸ਼ੌਚਾਲੇ ਦੇ ਅੰਦਰ ਦੀਆਂ ਸੀਟਾਂ ਬਹੁਤ ਗੰਦੀਆਂ ਰਹਿੰਦੀਆਂ ਹਨ। ਸਫ਼ਾਈ ਮੁਲਾਜ਼ਮ ਸੌਂਦੇ ਨਹੀਂ। ਮਰੀਜ਼ਾਂ ਨੇ ਕਿਹਾ ਕਿ ਇੰਨੇ ਵੱਡੇ ਹਸਪਤਾਲਾਂ ਵਿੱਚ ਜ਼ਿਆਦਾਤਰ ਸ਼ੌਚਾਲੇ ਬੰਦ ਹਨ। ਇਹ ਸਥਿਤੀ ਸਿਰਫ਼ ਮਰੀਜ਼ਾਂ ਲਈ ਹੀ ਨਹੀਂ, ਸਗੋਂ ਉਹਨਾਂ ਦੇ ਪਰਿਵਾਰਾਂ ਲਈ ਵੀ ਚਿੰਤਾ ਦਾ ਕਾਰਨ ਬਣ ਗਈ ਹੈ। ਸਿਹਤ ਸੇਵਾਵਾਂ ਦੀ ਗੁਣਵੱਤਾ ਤੇ ਸਵਾਲ ਉੱਠਦੇ ਹਨ, ਜਿਸ ਨੂੰ ਸੁਧਾਰਨ ਦੀ ਜ਼ਰੂਰਤ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।